ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ ਤੇ। ਕਰੰਟ ਇਸ਼ੂ ਵਿੱਚ ਗੱਲ ਕਰਦੇ ਕਿ tarntaran ਤੋਂ ਜੋ ਖਬਰ ਆ ਰਹੀ ਕਿ ਸੁਖਪਾਲ ਸਿੰਘ ਭੁੱਲਰ, ਜੋ ਕਿ ਕਾਂਗਰਸੀ ਵਿਧਾਇਕ ਨੇ, ਉਹਨਾਂ ਦੀ ਰਿਸ਼ਤੇਦਾਰੀ ਦੇ ਵਿੱਚ ਇੱਕ ਲੜਕੇ ਨੂੰ police ਨੇ 1 ਕਿਲੋ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਹੈ। ਲੇਕਿਨ ਲੜਕੇ ਦੇ ਪਰਿਵਾਰ ਵੱਲੋਂ police ਦੇ ਉੱਪਰ ਇਲਜ਼ਾਮ ਲੱਗ ਰਿਹਾ ਕਿ police ਨਜਾਇਜ਼ ਕਰ ਰਹੀ ਹੈ, ਨਜਾਇਜ਼ ਤੌਰ ਦੇ ਉੱਪਰ ਉਸ ਲੜਕੇ ਨੂੰ ਫੜਿਆ ਗਿਆ। ਕਿਸ ਤਰ੍ਹਾਂ ਦੀ ਪੂਰੀ ਖਬਰ ਹੈ, ਜਾਣਕਾਰੀ ਲੈਣ ਲਈ ਸਾਡੇ ਨਾਲ ਇਸ ਸਮੇਂ ਫੋਨ ਲਾਈਨ ਤੇ ਮੌਜੂਦ ਨੇ ਸੰਦੀਪ ਮਲਾਪ ਜੀ। ਉਹਨਾਂ ਤੋਂ ਪੁੱਛਦੇ ਕਿ ਮਾਮਲਾ ਹੈ ਕੀ। ਸੰਦੀਪ ਮਲਾਪ ਜੀ, ਇੱਕ ਪਾਸੇ ਸੁਖਪਾਲ ਸਿੰਘ ਜਿਹਦਾ ਨਾਮ ਨਾਲ ਜੁੜ ਰਿਹਾ ਉਸ ਬੱਚੇ ਦੇ, ਤੇ ਦੂਜੇ ਪਾਸੇ ਪਰਿਵਾਰ ਵਾਲੇ ਇਲਜ਼ਾਮ ਲਗਾ ਰਹੇ ਕਿ police ਵੱਲੋਂ ਧੱਕਾ ਕੀਤਾ ਜਾ ਰਿਹਾ। ਕੀ ਸੱਚਾਈ ਹੈ, ਕੀ ਖਬਰ ਹੈ?
ਜੀ ਸਰ, tarntaran ਦੇ ਨਜ਼ਦੀਕ ਪਿੰਡ ਦਾਸੂਵਾਲ ਦੇ ਸੁਖਰਾਜ ਸਿੰਘ ਦਾ ਨਾਮ ਜਿਹੜਾ ਵਾ, ਉਹ ਘਰ ਵਾਲਿਆਂ ਦਾ ਕਹਿਣਾ ਕਿ ਸਾਡੇ ਬੱਚੇ ਦੇ ਨਾਂ ਇਹਨਾਂ ਨੇ ਗਲਤ ਜੋੜਿਆ ਹੈਗਾ ਵਾ ਤੇ ਇਹਨਾਂ ਨੇ ਗਲਤ ਹੀਰੋਇਨ ਦਾ ਕੇਸ ਕੀਤਾ ਹੋਇਆ ਵਾ, ਜਦ ਕਿ ਉਹ ਆਪਣੇ ਘਰ ਤੋਂ ਕਿਤੇ ਮੈਰਿਜ ਵਾਸਤੇ ਜਾ ਰਿਹਾ ਸੀ ਤੇ police ਨੇ ਉਹਨੂੰ ਭਾਰੀ ਫੋਰਸ ਦੇ ਨਾਲ ਚੱਕ ਕੇ ਤੇ ਉਹਦੇ ਤੇ 1 ਕਿਲੋ ਹੀਰੋਇਨ ਪਾ ਦਿੱਤੀ।
ਜੀ ਜੀ ਜੀ।
ਜੀ ਸਰ।
ਜੇ ਗੱਲ ਕਰੀਏ ਕਿ ਬਹੁਤ ਵੱਡੀ ਜਿਹੜੀ ਹੈਗੀ ਨਸ਼ੇ ਦੀ ਇਹ ਤਾਦਾਦ ਹੈ, ਜਿਹੜੀ ਕਿ 1 ਕਿਲੋ ਦੇ ਕਰੀਬ ਹੈਰੋਇਨ ਉਹਦੇ ਨਾਮ police ਵੱਲੋਂ ਲਿਖੀ ਗਈ ਹੈ, ਤੇ ਪਰਿਵਾਰ ਵਾਲੇ police ਦੇ ਉੱਪਰ ਇਲਜ਼ਾਮ ਲਗਾ ਰਹੇ ਕਿ ਨਜਾਇਜ਼ ਹੋ ਰਿਹਾ ਹੈ, ਜਦਕਿ police ਵਾਲਿਆਂ ਦੀ ਅਗਰ ਅਸੀਂ ਬਾਈਟਾਂ ਸੁਣੀਏ ਜਿਹੜੇ ਤੁਸੀਂ ਭੇਜੀ ਹੈ, ਉਹਦੇ ਵਿੱਚ ਕਹਿ ਰਹੇ ਨੇ ਕਿ ਇਹਦੇ ਉੱਪਰ ਪਹਿਲੇ ਹੀ ਅਪਰਾਧਿਕ ਮਾਮਲੇ ਦਰਜ ਨੇ। ਇਸ ਗੱਲ ਨੂੰ ਕਿਵੇਂ ਝੁਠਲਾ ਸਕਦੇ ਨੇ ਪਰਿਵਾਰ ਵਾਲੇ? ਜੀ
ਜੀ ਸਰ, ਪਰਿਵਾਰ ਵਾਲਿਆਂ ਦਾ ਕਹਿਣਾ ਕਿ ਸਾਡਾ ਬੇਟਾ ਬਿਲਕੁਲ ਇਹੋ ਜਿਹਾ ਕੋਈ ਕੰਮ ਨਹੀਂ ਕਰਦਾ, ਬਿਲਕੁਲ ਉਹ ਜੋ ਵੀ ਉਹ ਸਿਆਸਤ ਦੇ ਨਾਲ ਜੁੜਿਆ ਹੋਇਆ ਸੀ, ਪਰ ਇਹੋ ਜਿਹਾ ਕੋਈ ਕੰਮ ਨਹੀਂ ਉਹ ਕਰਦਾ।
ਜੀ ਜੀ
ਜੋ ਵੀ ਕਰਨ ਦੇ ਵਿੱਚ police ਨੇ ਗਲਤ ਕੀਤਾ ਹੈਗਾ ਵਾ ਸਾਡੇ ਤੇ, ਜਾਣ ਬੁੱਝ ਕੇ ਸਾਡੇ ਤੇ ਜਿਹੜਾ ਵਾ ਇਹ ਪਰਚਾ ਕੀਤਾ ਹੋਇਆ ਵਾ, ਕੇਸ ਪਾਇਆ ਹੈ।
ਜੀ ਜੀ।
ਜੀ ਸਰ।
ਪਰਿਵਾਰ ਵਾਲਿਆਂ ਤੋਂ ਇਲਾਵਾ ਪਿੰਡ ਵਾਸੀ ਜਿਹੜੇ ਉੱਥੇ ਦੇ ਨੇ, ਉਹਨਾਂ ਦਾ ਕੀ ਕਹਿਣਾ ਹੈਗਾ ਕਿ ਇਸ ਬੱਚੇ ਦੀ ਪਹਿਲਾਂ ਵੀ ਪਿੰਡ ਦੇ ਵਿੱਚ ਰਹਿਣੀ ਸਹਿਣੀ ਸੀਗੀ, ਉਹਦੇ ਉੱਪਰ ਕੋਈ ਕੁਐਸਚਨ ਮਾਰਕ ਪਹਿਲਾਂ ਹੈ ਸੀ ਜਾਂ ਨਹੀਂ ਸੀ?
ਜੀ ਸਰ, ਨਹੀਂ, ਪਿੰਡ ਦੇ ਵਿੱਚ ਜਿੰਨੇ ਵੀ ਪਿੰਡ ਵਾਲੇ ਲੋਕ ਆ ਸਾਰੇ ਗਰੰਟੀ ਚੱਕਣ ਦੇ ਆ ਵੀ ਇਹ ਬਿਲਕੁਲ ਹੀ ਸਾਫ਼ ਬੰਦਾ ਹੈਗਾ ਵਾ, ਕੋਈ ਇਹੋ ਜਿਹੀ ਇਹਨੇ ਕੋਈ ਬਿਜ਼ਨਸ ਇਹੋ ਜਿਹਾ ਨਹੀਂ, ਘਰ ਖੇਤੀਬਾੜੀ ਕਰਨ ਵਾਲੇ ਬੰਦੇ ਹੈਗੇ ਆ ਤੇ police ਇਹਨਾਂ ਨਾਲ ਧੱਕਾ ਕਰ ਰਹੀ ਆ।
ਜੀ ਠੀਕ ਹੈ।
ਜੀ ਸਰ।
ਜਿਵੇਂ ਕਿ ਵਿਧਾਇਕ ਸਾਹਿਬ ਦਾ ਨਾਮ ਨਾਲ ਜੁੜ ਰਿਹਾ, ਉਹਨਾਂ ਵੱਲੋਂ ਵੀ ਕੋਈ ਪ੍ਰਤੀਕਿਰਿਆ ਸਾਹਮਣੇ ਆਈ ਹੈ ਜੀ?
ਜੀ ਸਰ, ਉਹਨਾਂ ਨਾਲ ਕੋਈ ਪ੍ਰਤੀਕਿਰਿਆ ਜੇ ਕੋਈ ਦਿੱਤੀ ਨਹੀਂ ਹੈਗੀ ਸਰ। ਜੀ ਸਰ।
ਜੀ, ਜੇ ਗੱਲ ਕਰਦੇ ਕਿ police ਵੱਲੋਂ ਇਸ ਬੱਚੇ ਨੂੰ ਫੜਿਆ ਗਿਆ ਤੇ ਇਹ ਵੀ ਕਿਹਾ ਜਾ ਰਿਹਾ ਕਿ ਪਹਿਲਾਂ ਇਹਨਾਂ ਦੇ ਉੱਪਰ ਇੱਦਾਂ ਦੇ ਮਾਮਲੇ ਦਰਜ ਸੀਗੇ, ਅਪਰਾਧਿਕ ਮਾਮਲੇ, ਤੇ ਇਸ ਦੇ ਵਿੱਚ police ਦੇ ਜਿਹੜੇ ਆਲਾ ਲੀਡਰ ਹੈਗੇ ਨੇ, police ਦੇ ਜਿਹੜੇ ਆਲਾ ਅਫਸਰ ਹੈਗੇ ਨੇ, ਜੇ ਕਹੀਏ ਕਿ ਡਿਪਟੀ ਕਮਿਸ਼ਨਰ ਸਾਹਿਬ ਹੈਗੇ ਨੇ ਜਾਂ ਐਸਐਸਪੀ ਸਾਹਿਬ ਹੈਗੇ ਨੇ, ਇਹਨਾਂ ਵੱਲੋਂ ਵੀ ਕੋਈ ਪ੍ਰਤੀਕਿਰਿਆ ਸਾਹਮਣੇ ਆਈ? ਕਿਉਂਕਿ 1 ਕਿਲੋ ਅਫੀਮ ਦੀ ਤਾਦਾਦ ਬਹੁਤ ਹੁੰਦੀ ਹੈ।
ਜੀ ਸਰ, police ਨਾਲ ਜਦੋਂ ਸੰਪਰਕ ਕੀਤਾ ਗਿਆ, police ਕਹਿੰਦੀ ਕਿ ਇਹਦੇ ਕੋਲੋਂ ਜਿਹੜਾ ਵਾ ਸਮਾਨ ਫੜਿਆ ਗਿਆ ਵਾ, 1 ਕਿਲੋ ਹੀਰੋਇਨ ਫੜੀ ਗਈ ਆ ਤੇ ਇਹਦੇ ਤੇ ਅਸੀਂ ਬਿਲਕੁਲ ਹੀ ਸਹੀ ਕਾਰਵਾਈ ਕੀਤੀ ਆ, police ਦਾ ਕਹਿਣਾ ਸਰ।
ਜੀ ਸਹੀ ਕਾਰਵਾਈ police ਆਪਣੇ ਵੱਲੋਂ, police ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਵੱਲੋਂ ਜਿਹੜੀ ਕਾਰਵਾਈ ਆ ਉਹ ਬਿਲਕੁਲ ਸਹੀ ਹੈ। ਤੇ ਜੇ ਅਸੀਂ ਗੱਲ ਕਰਦੇ ਕਿ ਪਰਿਵਾਰਕ ਮੈਂਬਰ ਤੇ ਪਿੰਡ ਵਾਲੇ ਅਗਲੀ ਸੂਰਤ ਵਿੱਚ ਕੀ ਕਰਨ ਲਈ ਤਿਆਰ ਨੇ? police ਦੇ ਅੱਗੇ ਧਰਨਾ ਦੇਣਗੇ ਜਾਂ ਕਿਸੇ ਹੋਰ ਆਲਾ ਲੀਡਰ ਦੇ ਅੱਗੇ ਜਾ ਕੇ ਗੁਹਾਰ ਲਗਾਉਣਗੇ? ਕਿਸ ਤਰ੍ਹਾਂ ਦੀ ਵਿਉਂਤਬੰਦੀ ਕੀਤੀ ਜਾ ਰਹੀ ਕਿ ਉਹ ਜਿਹੜਾ ਬੱਚਾ ਹੈਗਾ ਸੇਫਲੀ ਵਾਪਸ ਘਰ ਆ ਸਕੇ?
ਜੀ ਸਰ, ਪਿੰਡ ਵਾਲਿਆਂ ਦਾ ਕਹਿਣਾ ਤੇ ਇਹਦੇ ਮੰਮੀ ਡੈਡੀ ਦਾ ਕਹਿਣਾ ਕਿ ਅਸੀਂ ਉੱਚ ਅਧਿਕਾਰੀਆਂ ਦੇ ਨਾਲ ਕੋਲ ਜਾ ਕੇ ਇਹਦੀ ਗੁਹਾਰ ਲਵਾਂਗੇ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਇਹ ਅਪੀਲ ਕਰਾਂਗੇ ਵੀ ਸਾਡਾ ਬੱਚਾ ਜਿਹੜਾ ਵਾ ਬਿਲਕੁਲ ਨਿਰਦੋਸ਼ ਆ ਤੇ ਇਹਨੂੰ ਬਾਇੱਜ਼ਤ ਬਰੀ ਕੀਤਾ ਜਾਵੇ।
ਜੀ, ਬਾਇੱਜ਼ਤ ਬਰੀ ਕੀਤਾ ਜਾਵੇ। ਜੇਕਰ ਗੱਲ ਕੀਤੀ ਜਾਵੇ ਤਾਂ ਕਿੰਨਾ ਸਮਾਂ ਹੋ ਗਿਆ ਇਸ ਬੱਚੇ ਦੀ ਗ੍ਰਿਫਤਾਰੀ ਨੂੰ?
ਜੀ ਸਰ, ਇਹ ਇੱਕ ਹੈਗੀ ਹੈ ਘਟਨਾ, 1-2 ਦਿਨ ਦੀ ਘਟਨਾ ਹੈ ਜੀ ਸਰ।
2 ਦਿਨ ਦੀ ਘਟਨਾ ਹੈ ਤੇ 2 ਦਿਨਾਂ ਦੇ ਵਿੱਚ ਬੱਚੇ ਨਾਲ ਘਰਦਿਆਂ ਦਾ ਕਦੀ ਮਿਲਾਪ ਹੋਇਆ? ਬੱਚੇ ਦਾ ਕੀ ਕਹਿਣਾ ਸੀਗਾ ਕਿ ਉਸ ਨੂੰ ਜਦੋਂ ਪਕੜਿਆ ਗਿਆ ਕੀ ਸਥਿਤੀ ਸੀਗੀ, ਕਿਸ ਤਰ੍ਹਾਂ ਪਕੜਿਆ ਗਿਆ, ਕੋਈ ਇਸ ਤਰ੍ਹਾਂ ਦਾ ਵੀ ਖੁਲਾਸਾ ਸਾਹਮਣੇ ਆਇਆ?
ਨਹੀਂ ਸਰ, ਉਹਨਾਂ ਦਾ ਘਰ ਵਾਲਿਆਂ ਦਾ ਕਹਿਣਾ ਵੀ ਇਹ ਇੱਥੋਂ ਘਰੋਂ ਤਿਆਰ ਹੋ ਕੇ ਆਪਣੇ ਯਾਰ ਦੋਸਤਾਂ ਨਾਲ ਇਹ ਫਿਰੋਜ਼ਪੁਰ ਵਿਆਹ ਜਾ ਰਹੇ ਤੇ ਰਾਹ ਦੇ ਵਿੱਚੋਂ ਇਹਨੂੰ ਚੱਕ ਲਿਆ ਗਿਆ ਜੀ।
ਬਹਰਹਾਲ ਪਰਿਵਾਰਕ ਮੈਂਬਰਾਂ ਦਾ ਇਹੀ ਆਰੋਪ ਹੈ ਕਿ police ਉਹਨਾਂ ਨਾਲ ਧੱਕਾ ਕਰ ਰਹੀ ਹੈ ਤੇ ਬੱਚੇ ਨੂੰ ਨਜਾਇਜ਼ ਫਸਾਇਆ ਜਾ ਰਿਹਾ ਹੈ।
ਜੀ ਸਰ, ਉਹ ਘਰ ਵਾਲਿਆਂ ਦਾ ਕਹਿਣਾ ਹੈ ਕਿ ਇਹ ਬਿਲਕੁਲ ਹੀ ਨਜਾਇਜ਼ ਕੀਤਾ ਗਿਆ ਵਾ, ਸਾਡੇ ਬੱਚਾ ਇਹੋ ਜਿਹਾ ਹੈ ਨਹੀਂ, ਪਿੰਡ ਵੀ ਇਸ ਦਾ ਗਵਾਹੀ ਦੇਣ ਦਾ ਤਿਆਰ ਆ ਤੇ ਉਹਦੇ ਪਿਤਾ ਵੱਲੋਂ ਕਹਿੰਦੇ ਕਿ ਜੇ ਸਾਡੀ ਸੁਣਵਾਈ ਨਾ ਹੋਈ ਤੇ ਅਸੀਂ ਆਤਮ ਹੱਤਿਆ ਕਰ ਲਵਾਂਗੇ।
ਜੀ ਜੀ ਸੰਦੀਪ ਜੀ, ਸਾਨੂੰ ਜੀ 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 ਜੀ
ਜੀ ਸਰ।
ਯਾਨੀ ਕਿ ਉਹਨਾਂ ਦੇ ਜਿਹੜੇ ਬੱਚੇ ਦੇ ਪਿਤਾ ਜੀ ਨੇ, ਉਹਨਾਂ ਨੇ ਆਤਮ ਹੱਤਿਆ, ਆਤਮਦਾਹ ਕਰਨ ਦਾ ਜਿਹੜਾ ਹੈਗਾ ਕਿ ਦੱਸਿਆ ਕਿ ਅਗਰ ਇਨਸਾਫ ਨਾ ਮਿਲਿਆ ਤਾਂ ਅਸੀਂ ਆਤਮ ਹੱਤਿਆ ਕਰ ਸਕਦੇ ਹਾਂ।
ਜੀ ਸਰ।
ਤੇ ਉਸ ਤੋਂ ਬਾਅਦ police ਪ੍ਰਸ਼ਾਸਨ ਦਾ ਕੀ ਕਹਿਣਾ ਹੈਗਾ? ਕੋਈ ਹੋਰ ਇਸ ਗੱਲ ਦੇ ਉੱਪਰ ਉਹਨਾਂ ਦੀ ਪ੍ਰਤੀਕਿਰਿਆ ਇਹ ਹੋਵੇ ਕਿ ਇਸ ਤਰ੍ਹਾਂ ਨਹੀਂ ਹੈ ਜਾਂ ਕੁਛ ਹੈ?
ਜੀ ਸਰ, police ਦਾ ਇਹੀ ਕਹਿਣਾ ਕਿ ਅਸੀਂ ਜੋ ਵੀ ਕਰ ਰਹੇ ਹਾਂ ਉਹ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਰ ਰਹੇ ਹਾਂ, ਜੋ ਵੀ ਕੀਤਾ ਵਾ ਅਸੀਂ ਇਹਦੇ ਕੋਲ ਮਾਲ ਬਰਾਮਦ ਕਰਕੇ ਹੀ ਕੀਤਾ ਵਾ।
ਜੀ ਜੀ ਸੰਦੀਪ ਜੀ, ਤੁਸੀਂ ਸਾਨੂੰ ਪੂਰੀ ਜਾਣਕਾਰੀ ਦਿੱਤੀ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਖਬਰਾਂ ਦੇ ਉੱਪਰ ਨਜ਼ਰ ਬਣਾਏ ਰੱਖਣਾ, ਅਸੀਂ ਦੁਬਾਰਾ ਤੁਹਾਡੇ ਸੰਪਰਕ ਵਿੱਚ ਆਵਾਂਗੇ। ਧੰਨਵਾਦ ਜੀ। ਸੋ ਸੰਦੀਪ ਜੀ tarn taran ਤੋਂ ਦੱਸ ਰਹੇ ਸਨ ਕਿ ਕਿਸ ਤਰ੍ਹਾਂ ਇੱਕ ਲੜਕੇ ਨੂੰ 1 ਕਿਲੋ ਹੈਰੋਇਨ ਦੇ ਨਾਲ police ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਫੜਿਆ ਗਿਆ ਤੇ ਉਸ ਦੇ ਉੱਪਰ ਮਾਮਲਾ ਦਰਜ ਕਰ ਲਿਆ ਗਿਆ, ਪਰੰਤੂ ਇਸ ਲੜਕੇ ਦੇ ਪਰਿਵਾਰ ਵਾਲਿਆਂ ਦਾ ਇਹ ਕਹਿਣਾ ਹੈ ਕਿ ਨਜਾਇਜ਼ ਕੀਤੀ ਜਾ ਰਹੀ ਹੈ police ਵੱਲੋਂ। ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਤਾਂ ਤਫਤੀਸ਼ ਦਾ ਵਿਸ਼ਾ ਹੈ, ਜਾਂਚ ਦਾ ਵਿਸ਼ਾ ਹੈ। police ਸਹੀ ਹੈ ਜਾਂ ਪਰਿਵਾਰ ਵਾਲੇ ਸਹੀ ਹੈ, ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਲੇਕਿਨ 1 ਕਿਲੋ ਹੈਰੋਇਨ ਦੀ ਕੀਮਤ ਜੇ ਅਸੀਂ ਕਹੀਏ ਤਾਂ ਕਾਫੀ ਜ਼ਿਆਦਾ ਹੁੰਦੀ ਹੈ ਤੇ ਇਹ ਨਸ਼ੇ ਦੀ ਤਾਦਾਦ ਵੀ ਕਾਫੀ ਜ਼ਿਆਦਾ ਹੋਏਗੀ। ਸੋ police ਨੇ ਜੋ ਕੁਝ ਕਿਹਾ ਉਹ ਵੀ ਤੁਹਾਨੂੰ ਸੁਣਾਵਾਂਗੇ ਤੇ ਇਸ ਬੱਚੇ ਦੇ ਪਰਿਵਾਰ ਵਾਲੇ ਜੋ ਕੁਝ ਕਹਿ ਰਹੇ ਨੇ ਉਹ ਵੀ ਤੁਸੀਂ ਸੁਣੋ।
ਇਸ ਕਾਰਨ ਬਾਰੇ ਮੈਂ ਨਹੀਂ ਦੱਸ ਸਕਦੀ, ਮੇਰੇ ਪਤੀ ਸਾਰੇ ਸਿੰਘ ਦੱਸ ਸਕਦੇ। ਸਾਰਾ ਪਿੰਡ ਇਸ ਗੱਲ ਦੀ ਕਸਮ ਖਾਂਦਾ ਜੇ ਸਾਰੇ ਸਿੰਘ ਕੋਲ ਕੁਝ ਫੜਿਆ ਗਿਆ ਹੋਵੇ ਜਾਂ ਕੋਈ ਸਾਬਤ ਕਰ ਦੇਣ। ਜਿਨ੍ਹਾਂ ਅਫਸਰਾਂ ਨੇ ਸਾਰੇ ਸਿੰਘ ਨੂੰ ਘਰਿਆਲੇ ਤੋਂ 10:30 ਵਜੇ ਦੇ ਕਰੀਬ ਮੈਰਿਜ ਤੇ ਜਾਂਦਿਆਂ ਨੂੰ ਚੁੱਕਿਆ, ਉਹ ਇਹ ਸਾਬਤ ਕਰ ਦੇਣ। ਮੈਂ ਆਪਦੇ ਦੋਵੇਂ ਬੱਚੇ ਲੈ ਕੇ, ਮੈਂ ਪਰਿਵਾਰ ਲੈ ਕੇ ਆਪਦਾ ਗੁਰਦੁਆਰੇ ਬਾਬੇ ਭਾਈ ਝਾੜੂ ਸਾਹਿਬ ਚੜ੍ਹਨਾ ਚਾਹੁੰਦੀ, ਕਸਮ ਖਾਂਦੀ ਹਾਂ। ਜੇ ਇਹਨਾਂ ਨੂੰ ਨਹੀਂ ਵਿਸ਼ਵਾਸ ਤੇ ਮੇਰਾ ਉਹ ਜਿਨ੍ਹਾਂ ਅਫਸਰਾਂ ਨੇ ਮੌਕੇ ਤੋਂ ਫੜਿਆ ਸਾਰੇ ਸਿੰਘ ਨੂੰ, ਉਹ ਆਪਣੇ ਬੱਚੇ ਲੈ ਕੇ, ਪਰਿਵਾਰ ਲੈ ਕੇ ਆਪਦਾ ਗੁਰਦੁਆਰੇ ਸਾਹਿਬ, ਕਿਸੇ ਵੀ ਗੁਰਦੁਆਰੇ ਸਾਹਿਬ ਕਸਮ ਖਾ ਲੈਣ ਤੇ ਮੈਨੂੰ ਵਿਸ਼ਵਾਸ।
ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਮੈਂ ਮੀਡੀਆ ਸਾਹਮਣੇ ਇਹ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਡੀਜੀਪੀ ਸਾਹਿਬ ਤੋਂ ਇਹ ਮੰਗ ਕਰਦੀ ਹਾਂ ਕਿ ਮੇਰੇ ਪਤੀ ਦੀ ਇਨਕੁਆਇਰੀ ਉੱਚ ਅਧਿਕਾਰੀਆਂ ਤੋਂ ਜਾਂਚ ਕਰਵਾਈ ਜਾਵੇ, ਸਾਡਾ ਜਿਹੜਾ ਪਰਚਾ ਉਹ ਰੱਦ ਕੀਤਾ ਜਾਵੇ ਅਤੇ ਮੈਂ ਬਾਬੇ ਸਾਰੇ ਸਿੰਘ ਦਾ ਪਰਚਾ ਜਿਹੜਾ ਰੱਦ ਕੀਤਾ ਜਾਵੇ। ਮੈਂ ਗੁਰਦੁਆਰੇ ਸਾਹਿਬ ਜਾ ਕੇ ਕਸਮ ਖਾਂਦੀ ਆਪਣੇ ਪਰਿਵਾਰ ਨਾਲ, ਜੇ ਸਾਡੇ 'ਤੇ ਕੋਈ ਇਹੋ ਜਿਹਾ ਝੂਠਾ ਜਿਹੜਾ ਇਲਜ਼ਾਮ ਲਾਇਆ, ਸਾਡਾ ਇਨਸਾਫ ਦਿਵਾਇਆ ਜਾਵੇ।
ਮੈਂ ਕਾਬਲ ਸਿੰਘ, ਪਿੰਡ ਦਾਸੂਵਾਲ ਤੋਂ। 10 ਤਰੀਕ ਨੂੰ ਮੇਰਾ ਬੇਟਾ ਸਾਰਜ ਸਿੰਘ ਘਰੋਂ ਕੋਈ 10:10 ਤੇ ਨਿਕਲਿਆ ਤੇ ਫਿਰੋਜ਼ਪੁਰ ਮੈਰਿਜ ਦੇ ਵਿੱਚ ਚੱਲਿਆ ਸੀ। ਨਾਲ ਉਹਦੇ ਕੋਈ ਦੋਸਤ ਮਿੱਤਰ ਵੀ ਹੈਗੇ ਸਨ, ਪਰ ਸੀਏ ਸਟਾਫ TarnTaran ਦੀ police ਨੇ ਉਹਨੂੰ ਘਰਿਆਲੇ ਤੋਂ ਚੁੱਕ ਲਿਆ, ਗੱਡੀ ਸਮੇਤ ਉਹਨੂੰ ਸੀਏ ਸਟਾਫ ਲੈ ਗਏ। ਸਾਨੂੰ ਕੋਈ ਪਤਾ ਨਹੀਂ ਲੱਗਾ। ਰਾਤ ਨੂੰ ਪਤਾ ਲੱਗਾ ਤੇ ਅਸੀਂ ਕੋਈ ਆਪਦੀ ਭੱਜ ਨੱਸ ਕੀਤੀ ਵੀ ਕਿੱਧਰ ਚਲੇ ਗਏ ਆ ਬੰਦੇ ਸਾਡੇ। ਫਿਰ ਪਤਾ ਲੱਗਾ ਵੀ ਉਹਨਾਂ ਨੂੰ TarnTaran police ਨੇ ਚੁੱਕ ਲਿਆ। ਅਸੀਂ ਆਪਦੀ ਅਪਰੋਚ ਕੀਤੀ ਜਿੱਥੋਂ ਤੱਕ ਹੈਗੀ, ਲੱਭਦੇ ਰਹੇ।
ਤੁਸੀਂ ਲੱਭਦੇ ਰਹੇ ਬੱਚੇ ਨੂੰ?
ਉਹਨਾਂ ਵਿੱਚੋਂ ਕੋਈ ਜਿਹੜੇ ਦੋ ਬੰਦੇ ਉਹ ਛੱਡਤੇ ਤੇ ਪਰ ਮੇਰੇ ਬੇਟੇ ਦੇ ਉਹਨਾਂ 1 ਕਿਲੋ ਹੀਰੋਇਨ ਪਾ ਕੇ ਦੇ ਪਰਚਾ ਦਰਜ ਕਰ ਦਿੱਤਾ। ਕੋਈ ਵੀ ਚੀਜ਼ ਮੇਰੇ ਬੱਚੇ ਕੋਲ ਨਹੀਂ, ਉਹਦਾ ਘਰੋਂ ਵਿਆਹ ਗਿਆ ਤੇ ਇਹਨਾਂ ਨੇ ਆਹ ਉੱਤੇ ਝੂਠਾ ਇਲਜ਼ਾਮ ਲਾਤਾ। ਗੱਲ ਉਹ ਕਰਤਾ ਸਾਰਜ ਨੇ, ਕੁਛ ਨਹੀਂ ਕੀਤਾ ਸਾਰਜ ਨੇ। ਮੇਰਾ ਬੱਚਾ ਬਹੁਤ ਨੇਕ ਆ, ਇਹ ਮੈਨੂੰ ਪਤਾ। ਜਿਹਦਾ ਬੱਚਾ ਹੋਵੇ ਉਹਨੂੰ ਪਤਾ ਹੁੰਦਾ ਵੀ ਮੇਰਾ ਪੁੱਤ ਕਿਹੋ ਜਿਹਾ।
police ਦਾ ਕੀ ਪ੍ਰੈਸ਼ਰ ਰਿਹਾ ਹੁਣ ਤੁਹਾਡਾ?
police ਦਾ ਸਾਡੇ ਤੇ ਕੀ ਪ੍ਰੈਸ਼ਰ ਆ? police ਦਾ ਸਾਨੂੰ ਆਂਦੀ ਵੀ ਇਥੋਂ ਘਰੋਂ ਨਿਕਲ ਜੋ। ਟਰੈਕਟਰ ਮੇਰਾ ਲੈ ਗਏ, ਕਾਰ ਮੇਰੀ ਲੈ ਗਏ, ਮੋਟਰਸਾਈਕਲ ਮੇਰਾ ਲੈ ਗਏ ਆ ਤੇ ਉਹਨਾਂ ਦੇ ਮੱਝਾਂ ਵੀ ਲੈ ਜਾਣੀਆਂ। ਦੱਸੋ ਮੈਂ ਕਿੱਧਰ ਚਲੇ ਜਾਵਾਂ? ਮੈਂ ਤਾਂ ਹੁਣ ਆਤਮ ਹੱਤਿਆ ਕਰਨੀ ਆ। ਮੈਂ ਤਾਂ ਇਹਨੂੰ ਸੀਐਮ ਸਾਹਿਬ ਨੂੰ, ਕੈਪਟਨ ਸਾਹਿਬ ਨੂੰ ਬੇਨਤੀ ਕਰਦਾ ਤੇ ਡੀਜੀਪੀ ਗੁਪਤਾ ਸਾਹਿਬ ਨੂੰ ਵੀ ਸਾਡੀ ਇਸ ਕੇਸ ਦੀ ਇਨਕੁਆਇਰੀ ਕਰਾਓ ਕੋਈ ਤੇ ਸਾਡਾ ਬਚਾਅ ਕਰਾਓ। ਸਾਨੂੰ ਇਹ police ਲੈ ਗਈ ਜੇ, ਅਸੀਂ ਮਰ ਜਾਂਗੇ, ਨਹੀਂ ਤਾਂ ਮੈਂ ਤਾਂ ਆਤਮ ਹੱਤਿਆ ਪਾਉ ਕਰ ਲੂੰਗਾ। ਜੇ ਇਹਨਾਂ ਇਸ ਤਰ੍ਹਾਂ ਹੀ ਕੀਤੀ ਤੇ ਮੈਂ ਆਤਮ ਹੱਤਿਆ ਕਰ ਲੈਣੀ ਆ।
ਇਨਵੈਸਟੀਗੇਸ਼ਨ ਕਰ ਰਹੇ ਹਾਂ। ਰਿਮਾਂਡ ਦਾ ਕੱਲ੍ਹ ਤੱਕ ਹੈਗਾ ਵਾ ਸਾਡੇ ਕੋਲ। ਇਨਵੈਸਟੀਗੇਸ਼ਨ ਕਰ ਰਹੇ ਹਾਂ, ਪੁੱਛਗਿੱਛ ਕਿੱਥੋਂ ਲੈ ਕੇ ਆ ਰਹੇ ਹਾਂ, ਉਹ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ।
ਜਿਸ ਤਰ੍ਹਾਂ ਸਰ ਉਹਦੀ ਫੈਮਿਲੀ ਵੀ ਕਲੇਮ ਕਰਦੀ ਕੁਝ ਮਿਲਿਆ ਨਹੀਂ, ਇਹ ਸਿਰਫ ਇੱਕ ਪੋਲੀਟੀਕਲ।
ਨਹੀਂ ਨਹੀਂ ਨਹੀਂ, ਬਿਲਕੁਲ ਸਹੀ ਪਰਚਾ ਦਰਜ ਹੈ। ਇੱਥੇ ਪਹਿਲੇ ਵੀ ਪਰਚੇ ਦਰਜ ਹੈਗੇ ਨੇ ਅਤੇ
ਕੀ ਨਾਮ ਤੇ ਹੈਗੇ ਸਰ ਜੀ?
ਸੁਖਰਾਜ ਸਿੰਘ ਉਹਦੀ ਕੀ?
ਇਹਦਾ ਨਾਂ ਸਰਜ ਸਿੰਘ ਆ ਅਤੇ ਪਹਿਲੇ ਵੀ ਕੇਸ ਰਜਿਸਟਰਡ ਹੈਗੇ ਆ।
ਸਰ।
ਉਹ ਵੈਰੀਫਾਈ ਕਰਦੇ ਵੀ ਕਿੰਨੇ ਦਰਜ ਆ ਅਤੇ ਬਿਲਕੁਲ ਜਿਹੜਾ ਮੁਕੱਦਮਾ ਬਿਲਕੁਲ ਸਹੀ ਦਰਜ ਆ। ਬਾਕੀ ਇਨਵੈਸਟੀਗੇਸ਼ਨ ਕਰ ਰਹੇ ਆ ਕਿੱਥੋਂ ਲੈ ਕੇ ਆਇਆ ਅਤੇ ਕਿੱਥੇ ਪਹੁੰਚਾਉਂਦੇ, ਉਹ ਸਾਰਾ ਤਫਤੀਸ਼ ਦੌਰਾਨ ਹੈ। ਇਨਵੈਸਟੀਗੇਸ਼ਨ 'ਚ ਕਈ ਗੱਲਾਂ ਜਿਹੜੀਆਂ ਸ਼ੇਅਰ ਨਹੀਂ ਕੀਤੀਆਂ ਜਾ ਸਕਦੀਆਂ।
ਠੀਕ ਹੈ।
ਅਤੇ
ਕਿੰਨੇ ਕੁ ਚਿਰ ਤੋਂ ਕੰਮ ਕਰਨ ਦਾ ਸੀ ਇਹ?
ਇਹ 'ਤੇ ਪਰਚੇ ਪਹਿਲਾਂ ਕਾਫੀ ਦੇਰ ਤੋਂ ਪਹਿਲੇ ਪੁਰਾਣੇ ਦਰਜ ਹੈਗੇ, ਉਹ ਕੱਢ ਰਹੇ ਰਿਕਾਰਡ ਉਹਦੇ ਪਹਿਲੇ ਵੀ ਕਿਸ ਸਾਲ ਦੇ ਆ। ਪਹਿਲੇ ਵੀ ਪਰਚੇ ਕਾਫੀ ਦਰਜ ਹੈਗੇ ਆ, ਉਹ ਤੋਂ ਰਿਕਾਰਡ ਤੋਂ ਪਤਾ ਲੱਗ ਸਕਦਾ।
ਠੀਕ ਹੈ ਸਰ।
ਸੋ congress ਵਿਧਾਇਕ ਸੁਖਪਾਲ ਸਿੰਘ ਭੁੱਲਰ ਦਾ ਨਾਮ ਜੋ ਹੈ ਇਸ ਪਰਿਵਾਰ ਦੇ ਨਾਲ ਲੱਗਾ ਹੋਇਆ ਹੈ ਤੇ 1 ਕਿਲੋ ਹੈਰੋਇਨ ਦੇ ਨਾਲ ਬੱਚੇ ਦੇ ਫੜਨ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵਿੱਚ ਰੋਸ਼ ਹੈ ਤੇ police ਦੇ ਉੱਪਰ ਇਹ ਆਰੋਪ ਲਗਾਇਆ ਜਾ ਰਿਹਾ ਕਿ ਨਾਜਾਇਜ਼ ਕੀਤੀ ਜਾ ਰਹੀ ਹੈ, ਜਦਕਿ ਪੂਰਾ ਪਿੰਡ ਵੀ ਇਸ ਪਰਿਵਾਰ ਦੇ ਨਾਲ ਖੜਾ ਹੋਇਆ ਜਾਪਦਾ ਹੈ ਤੇ ਸਭ ਨੇ ਇਹੀ ਕਿਹਾ ਕਿ ਇੱਦਾਂ ਦਾ ਕੋਈ ਮਾਮਲਾ ਪਹਿਲਾਂ ਬੱਚੇ ਤੇ ਨਹੀਂ ਸੀਗਾ। ਲੇਕਿਨ police ਵਾਲਿਆਂ ਦਾ ਦੂਜੇ ਪਾਸੇ ਕਹਿਣਾ ਕਿ ਇਸ ਦੇ ਉੱਪਰ ਪਹਿਲਾਂ ਵੀ ਅਪਰਾਧਿਕ ਮਾਮਲੇ ਹੈ ਸਨ ਤੇ police ਨੇ ਇਸ ਨੂੰ ਪਕੜਿਆ, ਜਦਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਹ ਵਿਆਹ ਲਈ ਤਿਆਰ ਹੋ ਕੇ ਘਰੋਂ ਨਿਕਲਿਆ ਸੀਗਾ, ਪਰੰਤੂ police ਦੇ ਅੜਿੱਕੇ ਜਦੋਂ ਚੜ੍ਹਿਆ ਤਾਂ 1 ਕਿਲੋ ਹੈਰੋਇਨ ਦੇ ਨਾਲ ਇਸ ਨੂੰ ਫੜਿਆ ਗਿਆ, ਜੋ police ਦਾ ਕਹਿਣਾ ਹੈ। ਇਸ 'ਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਇੱਕ ਜਾਂਚ ਦਾ ਵਿਸ਼ਾ ਹੈ, ਲੇਕਿਨ ਸਵਾਲੀਆ ਨਿਸ਼ਾਨ ਖੜਾ ਹੁੰਦਾ ਹੈ punjab police ਦੇ ਉੱਪਰ। ਸੋ ਪਰਿਵਾਰਕ ਮੈਂਬਰਾਂ ਦਾ ਇਹ ਵੀ ਕਹਿਣਾ ਕਿ ਅਸੀਂ ਕੈਪਟਨ ਅਮਰਿੰਦਰ ਸਿੰਘ ਤੱਕ ਸੰਪਰਕ ਕਰਾਂਗੇ ਤੇ ਇਸ ਲੜਕੇ ਦੇ ਪਿਤਾ ਜੀ ਦਾ ਕਹਿਣਾ ਕਿ ਅਗਰ ਇਨਸਾਫ ਨਾ ਮਿਲਿਆ ਤਾਂ ਮੈਂ ਆਤਮਦਾਹ ਕਰ ਲਵਾਂਗਾ। ਸੋ ਇਸੇ ਤਰ੍ਹਾਂ ਦੇਖਦੇ ਹੋ ਕਰੰਟ ਇਸ਼ੂ ਤੇ ਦੇਖਦੇ ਰਹਿਣਾ AOne Punjabi, ਨਿਡਰ, ਨਿਰਪੱਖ ਤੇ ਨਵੀਂ ਸੋਚ।
For new updates, please subscribe AOne News and click the bell icon.